ਜਿਹੜਾ ਮੰਡੀਆਂ 'ਚ ਕਰਨ ਵਾਲਾ ਮਜ਼ਦੂਰ ਹੈ, ਜਿਹੜਾ ਬੇਜ਼ਮੀਨਾ ਮਜ਼ਦੂਰ ਹੈ, ਜਿਹਦੀਆਂ ਸਾਰੀਆਂ ਦਿਹਾੜੀਆਂ ਟੁੱਟ ਗਈਆਂ, ਘਰ ਗਿਰ ਗਏ ਤੇ ਉਹਨਾਂ ਦਾ ਸਮਾਨ ਸੜ ਗਿਆ, ਰੁੜ ਗਿਆ, ਡੰਗਰ ਪਸ਼ੂ ਰੁੜ ਗਿਆ, ਉਹਦੇ ਬਾਰੇ ਪੰਜਾਬ ਦੀ ਸਰਕਾਰ ਨਾ ਕੇਂਦਰ ਦੀ ਸਰਕਾਰ ਨੇ ਕੋਈ ਐਲਾਨ ਨਹੀਂ ਕੀਤਾ। ਮਤਲਬ ਕਿ ਵੀ ਉਹਨਾਂ ਦੇ ਨਾਲ ਤਾਂ ਬਹੁਤ ਵੱਡਾ ਧੱਕਾ ਕੀਤਾ। ਇੱਕ ਤਾਂ ਕੁਦਰਤ ਨੇ ਧੱਕਾ ਕਰਤਾ ਔਰ ਦੂਸਰਾ ਜਿਹੜੀ ਸਮੇਂ ਦੀ ਸਰਕਾਰਾਂ ਨੇ ਦੋਵੇਂ, ਕੇਂਦਰ ਦੀ ਤੇ ਪੰਜਾਬ ਦੀ, ਉਹਨਾਂ ਨੇ ਵੀ ਇਹਨਾਂ ਨਾਲ ਧੱਕਾ ਕੀਤਾ ਵੀ ਇਹਨਾਂ ਨੂੰ ਕਾਣੀ ਕੌਡੀ ਦਾ ਵੀ ਸਹਾਰਾ ਨਾ ਦੇਣ ਦਾ ਯਤਨ ਕੀਤਾ ਜਿਹੜਾ ਇਹਨਾਂ ਨੇ, ਉਸ ਦੀ ਨਿਖੇਧੀ ਕਰਦੇ ਹਾਂ। ਉਹਦੇ ਸਬੰਧ 'ਚ ਅਸੀਂ ਮੰਗ ਪੱਤਰ ਜਿਹੜਾ ਇਹ ਸਾਰੇ ਪੰਜਾਬ ਦੇ ਅੰਦਰ ਤਹਿਸੀਲਦਾਰਾਂ ਰਾਹੀਂ, ਐਸਡੀਐਮਾਂ ਰਾਹੀਂ ਪ੍ਰਧਾਨ ਮੰਤਰੀ ਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਭੇਜ ਰਹੇ ਹਾਂ। ਅਸੀਂ ਇਹਦੇ 'ਚ ਮੰਗ ਕੀਤੀ ਹੈ ਵੀ ਜਿਹੜੇ ਮਜ਼ਦੂਰਾਂ ਦੇ ਹੁਣ ਦਿਨ ਅ, ਦਿਹਾੜੀਆਂ ਟੁੱਟੀਆਂ ਨੇ, ਹਲੇ ਵੀ ਉਹਨਾਂ ਨੂੰ ਵੀਹ ਵੀਹ ਦਿਨ, ਮਹੀਨਾ ਮਹੀਨਾ ਦਿਹਾੜੀ ਨਹੀਂ ਕਿਤੇ ਮਿਲੀ, ਕਿਉਂਕਿ ਖੇਤ 'ਚ ਦਿਹਾੜੀ ਕਰਨੀ ਸੀ, ਖੇਤ ਤਾਂ ਉਹਨਾਂ ਦੇ ਬੰਦ ਹੋ ਗਏ, ਅੰਟ ਗਏ, ਫਸਲਾਂ ਮਰ ਗਈਆਂ। ਅ, ਇਸ ਕਰਕੇ ਉਹਨਾਂ ਨੂੰ ਉਸ ਦਿਹਾੜੀ ਦਾ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੇ ਘਰ ਦਿੱਤੇ ਜਾਣ, ਉਹਨਾਂ ਨੂੰ ਜਿਹੜਾ ਕਿ ਵੀ ਹੋਰ ਲੋੜ ਦੇ ਅਨੁਸਾਰ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਇਸ ਲਈ ਅੱਜ ਸਾਰੇ ਪੰਜਾਬ ਦੇ ਅੰਦਰ ਅੱਠ ਜਥੇਬੰਦੀਆਂ ਵੱਲੋਂ ਇਹ ਜਿਹੜਾ ਮੰਗ ਪੱਤਰ ਦਿੱਤਾ ਗਿਆ।
ਅੱਜ ਇੱਥੇ ਤਹਿਸੀਲ ਦਫ਼ਤਰ ਬਨੂੜ ਵਿਖੇ ਕਿਸਾਨ ਆਗੂ ਮੰਗ ਪੱਤਰ ਲੈ ਕੇ ਆਏ, ਜੋ ਕਿ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ ਲਈ ਖਰਾਬਾ ਦੇਣ ਸੰਬੰਧੀ, ਅ, ਮੁਆਵਜ਼ਾ ਲੈਣ ਸੰਬੰਧੀ ਅ, ਦਿੱਤਾ ਗਿਆ ਹੈ। ਇਹ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਐਸਏਐਸ ਨਗਰ ਵੱਲ ਪਹੁੰਚਾ ਦਿੱਤਾ ਜਾਵੇਗਾ ਜੀ। ਧੰਨਵਾਦ।